ਨਰਿੰਦਰ ਮੋਦੀ, ਜਿਸ ਨੂੰ ਆਪਣੀ ਅੰਦਰ ਆਤਮਾ ਡਰਾ ਰਹੀ ਹੈ ਕਿ ਮੇਰਾ ਸਮਾਂ ਕੋਈ ਆਉਣ ਵਾਲਾ ਬਹੁਤਾ ਚੰਗਾ ਨਹੀਂ ਤੇ ਮੈਂ ਕਿਉਂ ਨਾ ਹੋਰ ਲੋਕਾਂ ਨੂੰ ਇਹਦੇ ਵਿੱਚ ਖਰਾਬ ਕਰਕੇ ਜਾਵਾਂ। ਅੱਜ ਉਹਨਾਂ ਦੀ ਵੱਡੀ ਜਿਹੜੀ ਮਾੜੀ ਮਨਸ਼ਾ ਹੈ, ਉਸ ਦੇ ਖਿਲਾਫ ਆਪਾਂ ਇਕੱਠੇ ਹੋਏ ਹਾਂ।
ਸਾਡਾ ਸੰਵਿਧਾਨ ਇਹ ਨਹੀਂ ਕਹਿੰਦਾ ਕਿ ਬਿਨਾਂ ਸਬੂਤਾਂ ਦੇ ਧੱਕੇਸ਼ਾਹੀ ਦੇ ਨਾਲ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ, ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਦੇ ਕਨਵੀਨਰ ਨੂੰ ਤੁਸੀਂ ਇਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਬੰਦ ਕਰੋ।
ਅਸੀਂ ਭਾਰਤ ਸਰਕਾਰ ਦੀ ਜਿਹੜੀ BJP ਸਰਕਾਰ ਆ, ਇਹਨਾਂ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਸਾਨੂੰ ਭਾਰਤ ਦੇ ਭਾਵੇਂ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਨਾ ਪਵੇ, ਭਾਵੇਂ ਕੋਈ ਵੀ ਕੁਰਬਾਨੀ ਦੇਣੀ ਪਵੇ।
BJP ਅਜੇ ਸਬਕ ਨਹੀਂ ਸਿੱਖ ਰਹੀ। ਰਾਜਨੀਤਿਕ ਵਿਰੋਧੀਆਂ ਨੂੰ ਹਰ ਰੋਜ਼ ਝੂਠੇ ਮੁਕੱਦਮਿਆਂ 'ਚ ਫਸਾ ਕੇ ਜੇਲ੍ਹਾਂ ਸੁੱਟਿਆ ਜਾ ਰਿਹਾ ਹੈ ਤੇ ਇਕੱਲੇ ਵਿਰੋਧੀਆਂ ਨੂੰ ਜੇਲ੍ਹਾਂ 'ਚ ਨਹੀਂ ਸੁੱਟਿਆ ਜਾ ਰਿਹਾ, ਇਸ ਦੇਸ਼ ਦੇ ਅੰਦਰ ਵਿਰੋਧੀ ਸੂਬਿਆਂ ਦੇ ਅੰਦਰ ਵਿਕਾਸ ਦੀ ਗੱਡੀ ਵੀ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ।